ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਰੂਹਾਨੀਅਤ ਦਾ ਕੇਂਦਰ ਦਰਬਾਰ ਸਾਹਿਬ ਵਿਖੇ ਵੱਡੀ ਗਿਣਤੀ ਵਿੱਚ ਸੰਗਤਾਂ ਮੱਥਾ ਟੇਕ ਕੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰਦੀਆਂ ਹਨ। ਉੱਥੇ ਹੀ ਕਈ ਫਿਲਮੀ ਕਲਾਕਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਆਪਣੀ ਆਉਣ ਵਾਲੀ ਫਿਲਮ ਦੀ ਚੜ੍ਹਦੀ ਕਲਾ ਲਈ ਅਰਦਾਸ ਵੀ ਕਰਦੇ ਹਨ। ਜਿਸੇ ਚੱਲਦਿਆਂ ਪੰਜਾਬੀ ਫਿਲਮ ਜੇ ਪੈਸਾ ਬੋਲਦਾ ਹੁੰਦਾ ਫਿਲਮ ਦੀ ਸਟਾਰ ਕਾਸਟ ਹਰਦੀਪ ਗਰੇਵਾਲ, ਇਹਾਨਾ ਢਿੱਲੋਂ ਅਤੇ ਰਾਜ ਧਾਲੀਵਾਲ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਪਹੁੰਚੇ, ਜਿੱਥੇ ਉਹਨਾਂ ਨੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ।
ਫਿਲਮ ਆ ਰਹੀ ਹੈ ਜੀ ਸਾਡੀ ਤੇਈ ਫਰਵਰੀ ਨੂੰ, ਜੇ ਪੈਸਾ ਬੋਲਦਾ ਹੁੰਦਾ। ਬਸ ਹਰਮੰਦਰ ਸਾਹਿਬ ਪਹੁੰਚੇ ਹਾਂ ਜੀ, ਬਾਬਾ ਜੀ ਦੀ ਹਜ਼ੂਰੀ 'ਚ ਮੱਥਾ ਟੇਕਣ ਸਾਡੀ ਸਾਰੀ ਟੀਮ ਆਈ ਆ ਤੇ ਇਹੀ ਅਰਦਾਸ ਕੀਤੀ ਆ ਕਿ ਫਿਲਮ ਵਧੀਆ ਜਾਵੇ ਜੀ।
ਤੇ ਫਿਲਮ ਦੀ ਕਿੱਥੇ ਕਿੱਥੇ ਸ਼ੂਟਿੰਗ ਤੁਹਾਡੇ ਵੱਲੋਂ ਕੀਤੀ ਗਈ?
ਫਿਲਮ ਦੀ ਵੱਖ-ਵੱਖ ਪੰਜਾਬ ਦੇ ਹਿੱਸਿਆਂ ਦੇ ਵਿੱਚ ਮੋਰਿੰਡਾ, ਕੁਰਾਲੀ, ਮੋਹਾਲੀ ਸਭ ਪਾਸੇ ਸ਼ੂਟਿੰਗ ਹੋਈ ਹੈ ਜੀ ਤੇ ਵਧੀਆ ਪਰਿਵਾਰਕ ਫਿਲਮ ਆ, ਪਰਿਵਾਰ ਨਾਲ ਦੇਖਣ ਵਾਲੀ ਫਿਲਮ ਹੈ ਜੀ।
ਹਾਂਜੀ। ਤੇ ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਜੀ?
ਤੇਈ ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਵੀ ਚੰਗੀਆਂ ਚੀਜ਼ਾਂ ਦੇਖੋ, ਜਿਹੜੀਆਂ ਚੰਗੇ ਐਫਰਟ ਜੇ ਅਸੀਂ ਕਰਦੇ ਹਾਂ ਤਾਂ ਦੇਖੋ ਜ਼ਰੂਰ, ਤਾਂ ਹੀ ਅੱਗੇ ਅਸੀਂ ਹੋਰ ਵਧੀਆ ਐਫਰਟ ਕਰ ਸਕਾਂਗੇ ਜੀ।
ਅੱਜ
ਜੀ, ਸਾਡੀ ਫਿਲਮ ਆ ਰਹੀ ਹੈ ਤੇਈ ਫਰਵਰੀ ਨੂੰ, ਜੇ ਪੈਸਾ ਬੋਲਦਾ ਹੁੰਦਾ, ਉਹਦੇ ਲਈ ਅਰਦਾਸ ਕਰਨ ਆਏ ਸੀਗੇ। ਅਸੀਂ ਤਾਂ ਇਹੀ ਕਹਾਂਗੇ ਕਿ ਜੀ ਸਾਰੇ ਲੋਕੀ ਫਿਲਮ ਦੇਖਣ ਜਾਣ ਐਂਡ ਬਾਬਾ ਜੀ ਦੀ ਕਿਰਪਾ ਰਹੇ।
ਤੁਹਾਡਾ ਇਹ 'ਚ ਕਿਸ ਤਰ੍ਹਾਂ ਦਾ ਕਿਰਦਾਰ ਨਿਭਾਇਆ ਤੁਸੀਂ?
ਅ, ਇੱਕ ਬਹੁਤ ਹੀ ਸਿੰਪਲ ਕਲਾਸ you know ਇੱਕ ਮਿਡਲ ਕਲਾਸ ਕੁੜੀ ਦਾ ਕੈਰੈਕਟਰ ਹੈ। ਇੱਕ ਬਹੁਤ ਹੀ ਪਿਆਰਾ ਐਂਡ ਸਿੰਪਲ ਜਿਹਾ ਕੈਰੈਕਟਰ ਹੈ। ਸੋ I think Rani the character ਹੈ। ਸੋ I think ਲੋਕਾਂ ਨੂੰ ਬਹੁਤ ਪਸੰਦ ਆਏਗਾ। ਸੋ I think ਲੋਕ ਰਿਲੇਟ ਵੀ ਕਰਨ ਪਾ- ਕਰ ਪਾਉਣਗੇ ਇਸ ਕੈਰੈਕਟਰ ਦੇ ਨਾਲ। ਇੱਕ ਪਿੰਡ ਦੀ ਭੋਲੀ ਭਾਲੀ ਕੁੜੀ ਦਾ ਕੈਰੈਕਟਰ ਹੈ।
ਜਿਸ ਤਰ੍ਹਾਂ ਤੁਸੀਂ ਪਹਿਲੀਆਂ ਫਿਲਮਾਂ ਕੀਤੀਆਂ ਤੇ ਇਹਦੇ 'ਚ ਕੀ ਖਾਸ ਹੈ?
ਇਹਦੇ 'ਚ ਖਾਸ ਇਹ ਹੈ ਕਿ ਜੋ ਮੈਨੂੰ ਲੱਗਦਾ ਕਹਾਣੀ, ਜਿਹੜੀ ਕਹਾਣੀ ਹੈ, I think ਲੋਕ ਰਿਲੇਟ ਕਰ ਪਾਉਣਗੇ ਇਸ ਕਹਾਣੀ ਦੇ ਨਾਲ। ਇੱਕ ਸਿੰਪਲ ਫੈਮਿਲੀ ਸਟੋਰੀ ਹੈ। ਸੋ ਇਵਨ ਮੇਰਾ ਜੋ ਕੈਰੈਕਟਰ ਹੈ, ਮੈਂ ਪਹਿਲੀ ਵਾਰ you know ਉਹਨੂੰ ਟੈਨ ਲੁੱਕ ਦਿੱਤੀ ਹੈ, ਇੱਕ ਡਿਫਰੈਂਟ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਜੋ ਮੈਨੂੰ ਲੱਗਦਾ ਹੈ ਕਿ ਲੋਕ ਰਿਲੇਟ ਕਰ ਪਾਉਣਗੇ, ਕਹਾਣੀ ਦੇ ਨਾਲ ਰਿਲੇਟ ਕਰ ਪਾਉਣਗੇ। ਸਭ ਤੋਂ ਪਹਿਲਾਂ ਮੇਰੇ ਕੈਰੈਕਟਰ, ਹਰਦੀਪ ਦੇ ਕੈਰੈਕਟਰ, ਸਾਰਿਆਂ ਦੇ ਕੈਰੈਕਟਰਸ ਨਾਲ ਰਿਲੇਟ ਕਰ ਪਾਉਣਗੇ। ਸੋ ਸਾਡੀ ਕਹਾਣੀ ਦਾ ਹੀਰੋ ਹੀ ਬੇਸਿਕਲੀ ਕਹਾਣੀ ਹੀ ਹੈ।
ਮੈਸੇਜ ਕੀ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਾਂਗੇ ਜੀ, ਤੇਈ ਫਰਵਰੀ ਨੂੰ ਸਾਡੀ ਫਿਲਮ ਆ ਰਹੀ ਹੈ, ਜੇ ਪੈਸਾ ਬੋਲਦਾ ਹੁੰਦਾ। ਇੱਕ ਬਹੁਤ ਹੀ ਪਿਆਰੀ ਜੀ, ਸਿੰਪਲ ਜੀ ਫੈਮਿਲੀ ਸਟੋਰੀ ਹੈ। ਸੋ ਆਪਣੀ ਫੈਮਿਲੀ ਦੇ ਨਾਲ ਜਾਓ ਤੁਸੀਂ, ਫਿਲਮ ਦੇਖੋ ਐਂਡ ਸਾਨੂੰ ਦੱਸੋ ਤੁਹਾਨੂੰ ਕਿਵੇਂ ਲੱਗੀ।
ਇਹ ਫਿਲਮ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ ਜੀ?
ਹਾਂਜੀ, ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ।
ਮੋਗਾ ਦੇ ਕੋਟਕਪੂਰਾ ਬਾਈਪਾਸ ਤੇ ਅੱਜ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਯੂਰੀਆ ਖਾਦ ਨਾਲ ਲੱਦਿਆ ਇੱਕ ਟਰੱਕ ਜੋ ਕਿ ਮੋਗਾ ਤੋਂ ਕੋਟਕਪੂਰਾ ਵੱਲ ਜਾ ਰਿਹਾ ਸੀ, ਬਾਈਪਾਸ ਤੇ ਅਚਾਨਕ ਟਰੱਕ ਵਿੱਚ ਤਕਨੀਕੀ ਖਰਾਬੀ ਆ ਗਈ, ਜਿਸ ਕਾਰਨ ਟਰੱਕ ਬੇਕਾਬੂ ਹੋ ਕੇ ਪਲਟ ਗਿਆ। ਬਾਹਰ ਨਿਕਲਿਆ ਤੇ ਬਾਜ਼ਾਰ ਵਿੱਚ ਇੱਕ ਦੁਕਾਨ ਦੇ ਬਾਹਰ ਖੜੀਆਂ ਤਿੰਨ ਕਾਰਾਂ, ਇੱਕ ਸਕਾਰਪੀਓ, ਦੋ ਪਹੀਆ ਵਾਹਨਾਂ ਨੂੰ ਪਲਟਾ ਦਿੱਤਾ, ਜਿਸ ਕਾਰਨ ਕਾਫੀ ਨੁਕਸਾਨ ਹੋ ਗਿਆ।
ਮੇਰਾ ਨਾਮ ਸਤਪਾਲ ਹੈ ਜੀ, ਮੇਰੀ ਆ ਕੁਆੜ ਦੀ ਦੁਕਾਨ ਹੈ ਨਾਲ।
ਕੀ ਹਾਦਸਾ
ਤੇ ਇਹਦੇ ਚ ਆ ਟਰੱਕ ਦਾ ਪ੍ਰੈਸ਼ਰ ਲੀਕ ਹੋ ਗਿਆ ਜੀ, ਟਰੱਕ ਪਲਟ ਗਿਆ, ਤਿੰਨ ਚਾਰ ਗੱਡੀਆਂ ਭੰਨਤੀਆਂ ਜੀ, ਇੱਕ ਮੋਟਰਸਾਈਕਲ, ਇੱਕ ਸਕੂਟਰੀ, ਇਹਦਾ ਨੁਕਸਾਨ ਹੋਇਆ ਜੀ।
ਕਿਵੇਂ ਹੋਇਆ, ਕਿਵੇਂ ਹਾਦਸਾ?
ਇਹ ਇਧਰੋਂ ਆ ਰਹੀ ਸੀ ਜੀ ਗੱਡੀ ਲੁਧਿਆਣਾ ਸਾਈਡ ਤੋਂ, ਤੇ ਉਹਦਾ ਇਹਦਾ ਪ੍ਰੈਸ਼ਰ ਉਹ ਹਾਂਜੀ ਕਟਾਈ ਨਹੀਂ ਹੋਈ, ਉਹ ਸਿੱਧੀ ਆ ਗਈ ਗੱਡੀ। ਡਰਾਈਵਰ ਦੇ ਦੱਸਣ ਮੁਤਾਬਕ ਇਹਦਾ ਪ੍ਰੈਸ਼ਰ ਲੀਕ ਹੋ ਗਿਆ, ਗੱਡੀ ਪਲਟ ਗਈ ਜੀ ਉੱਤੇ।
ਗੱਡੀ ਤੇਜ਼ ਸੀ?
ਗੱਡੀ ਤੇਜ਼ ਸੀਗੀ ਜੀ।
ਵੱਡਾ ਹਾਦਸਾ ਹੋਣ ਤੋਂ
ਹਾਂਜੀ ਵੱਡਾ ਹਾਂਜੀ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਬੰਦਾ ਇੱਥੇ ਕੋਲ ਖੜਾ ਸੀਗਾ, ਗੱਡੀਆਂ ਠੀਕ ਕਰੀ ਜਾਂਦਾ ਸੀ, ਇਹ ਭੱਜ ਕੇ ਅੰਦਰ ਹੋ ਗਿਆ, ਅਸੀਂ ਵੀ ਭੱਜ ਕੇ ਅੰਦਰ ਹੋ ਗਏ।
ਟੋਟਲ ਕਿੰਨੀਆਂ ਗੱਡੀਆਂ ਥੱਲੇ?
ਟੋਟਲ ਚਾਰ ਗੱਡੀਆਂ ਜੀ।
ਚਾਰ ਗੱਡੀਆਂ, ਦੋ ਮੋਟਰਸਾਈਕਲ,
ਇੱਕ ਮੋਟਰਸਾਈਕਲ, ਇੱਕ ਸਕੂਟਰੀ ਹੈ।
ਕੰਮ ਕਰ ਰਹੇ ਸੀ ਜੀ, ਸਾਹਮਣੇ ਗੱਡੀ ਆਈ ਹੈ, ਡਰਾਈਵਰ ਦੇ ਕਹਿਣ ਮੁਤਾਬਿਕ ਅ, ਗੱਡੀ ਦਾ ਪ੍ਰੈਸ਼ਰ ਪਾਟ ਗਿਆ ਜੀ, ਤੇ ਉਹਦੇ ਕਾਰਨ ਇਹ ਗੱਡੀ ਸਿੱਧੀ ਅੰਦਰ ਨੂੰ ਆਈ। ਅਸੀਂ ਤਿੰਨ ਜਣੇ ਇੱਥੇ ਕੰਮ ਕਰ ਰਹੇ ਸੀ, ਚਾਰ ਬਈ ਇੱਧਰੋਂ ਨਾਲ ਦੇ ਸੀ ਜੀ, ਠੀਕ ਹੈ, ਜਿਨ੍ਹਾਂ ਕਾਰਨ ਬਈ ਬਈ ਨਾਲੇ ਉਹ ਬਚ ਗਏ, ਨਾਲੇ ਇਹ ਆਪ ਬਚ ਗਏ। ਬਾਈ ਗੱਚਾ ਛੇ ਚ ਸਾਧਨ ਨੁਕਸਾਨ ਹੋਇਆ, ਚਾਰ ਗੱਡੀਆਂ, ਦੋ ਮੋਟਰਸਾਈਕਲ ਦਾ ਨੁਕਸਾਨ ਹੋ ਗਿਆ ਜੀ, ਨਾਲੇ ਗੱਡੀ ਦਾ ਨੁਕ- ਆਹ ਛੱਤ ਦਾ ਨੁਕਸਾਨ ਹੋ ਗਿਆ। ਤਕਰੀਬਨ ਮੇਰੇ ਥੋੜੀ ਮੋਟੀ ਵੱਜੀ ਹੈ ਜੀ, ਮੇਰਾ ਪੈਰ ਮੁੜ ਗਿਆ, ਥੋੜੀ ਕੂਹਣੀ ਤੇ ਸੱਟ ਹੈ ਜੀ, ਬਾਕੀ ਹੁਣ ਜਾਨ ਲੈਵਾ ਸਭ ਬਚ ਗਿਆ ਜੀ।
ਕੀ ਅ, ਟਰੱਕ ਦਾ ਕੀ ਅ, ਕੋਈ ਲੋਡ ਸੀ, ਕਿੱਦਾਂ ਸੀ ਖਾਲੀ?
ਟਰੱਕ ਖਾਦ ਦਾ ਲੋਡ ਸੀ ਜੀ, ਇਹਨਾਂ ਤੋਂ ਮੁੜਿਆ ਹੈ ਨਹੀਂਗਾ ਜੀ, ਠੀਕ ਹੈ ਜੀ, ਸਿੱਧਾ ਹੀ ਇੱਧਰ ਨੂੰ ਅ, ਤੇ ਸਪੀਡ ਬਾਹਲੀ ਸੀ, ਸਿੱਧੇ ਅੰਦਰ ਨੂੰ ਆ ਗਿਆ ਜੀ ਇਹ। ਤੇ ਇਹ ਕਹਿੰਦੇ ਬਾਅਦ ਉੱਥੇ ਆ ਕੇ ਟਾਇਰ ਪਾਟਿਆ ਜੀ, ਉਹ ਤਾਂ ਪਰਮਾਤਮਾ ਦੀ ਖੈਰ ਸੁੱਖ ਹੈ ਜੀ, ਬਚਾਅ ਹੋ ਗਿਆ ਸਾਡਾ ਉਹਦਾ।
ਬਿਜਲੀ ਦਾ ਖੰਭੇ ਦੇ ਕਰਕੇ ਰੋਕ ਲੱਗੀ?
ਹਾਂਜੀ ਹਾਂਜੀ, ਬਿਜਲੀ ਦੇ ਖੰਭੇ ਕਾਰਨ ਇਹ ਬਚਾਅ ਹੋ ਗਿਆ ਜੀ।
ਇਹ ਹਾਦਸਾ ਜੀ ਇੱਕ ਟਰੱਕ ਨੰਬਰੀ ਹੈਗਾ ਜੀ ਪੀ ਬੀ ਬਾਰਾਂ ਐਮ ਉਣੰਜਾ ਪੈਂਹਠ, ਦਸ ਚੱਕੀ ਗੱਡੀ ਹੈ ਜੀ। ਇਹ ਇੱਧਰੋਂ ਆ ਰਹੀ ਸੀਗੀ ਆਪਣੇ ਮੋਗਾ ਸਾਈਡ ਤੋਂ ਜੀ, ਤੇ ਕਹਿਣ ਦੇ ਮੁਤਾਬਕ ਤਾਂ ਟਾਇਰ ਫਟਿਆ ਜੀ, ਟਾਇਰ ਫਟਣ ਨਾਲ ਗੱਡੀ ਡੋਲ ਗਈ ਹੈ ਜੀ, ਤੇ ਚਾਰ ਗੱਡੀਆਂ ਨੇ ਜੀ, ਤੇ ਇੱਕ ਹੈਗੀ ਹੈ ਜੀ ਐਕਟਿਵਾ ਤੇ ਇੱਕ ਹੈਗਾ ਜੀ ਮੋਟਰਸਾਈਕਲ। ਉਹਨਾਂ ਦਾ ਨੁਕਸਾਨ ਬਹੁਤ ਹੋਇਆ, ਪਰ ਬਚਤ ਇਹ ਰਹਿ ਗਈ ਹੈ ਜੀ ਵੀ ਜਾਨੀ ਨੁਕਸਾਨ ਬਚ ਗਿਆ ਜੀ।
ਤੇ ਗੱਡੀ ਲੋਡ ਸੀਗੀ, ਅਨਲੋਡ?
ਆ ਗੱਡੀ ਲੋਡ ਆ ਜੀ, ਉਹ 'ਚ ਯੂਰੀਆ ਖਾਦ ਲੱਦੀ ਹੋਈ ਹੈ ਜੀ।
ਤੇ ਜਾਨੀ ਬਚਾ ਰਿਹਾ?
ਜਾਨੀ ਬ- ਬਚਾਅ ਹੋ ਗਿਆ ਜੀ ਕੁਦਰਤੀ।
ਤੇ ਡਰਾਈਵਰ
ਅ, ਡਰਾਈਵਰ ਪੱਟੀ ਕਰਾਉਣ ਗਿਆ, ਉਹਦੇ ਸੱਟ ਲੱਗ ਗਈ ਸੀ ਜੀ, ਤੇ ਗੱਡੀ ਨੂੰ ਅੱਗ ਵੀ ਲੱਗ ਗਈ ਸੀ ਜੀ, ਤੇ ਜਿਹੜੀ ਮੌਕੇ ਤੇ ਫਾਇਰ ਬ੍ਰਿਗੇਡ ਆ ਗਈ ਹੈ ਜੀ, ਉਹਨਾਂ ਨੇ ਅੱਗ ਵਗੈਰਾ ਬੁਝਾ ਕੇ ਇੱਕ ਵਾਰੀ ਬਚਾਅ ਕਰ ਲਿਆ ਜੀ। ਬਾਕੀ ਅੱਗੇ ਅਸੀਂ ਪੁੱਛ ਦੱਸ ਕਰ ਰਹੇ ਹਾਂ ਜੀ, ਜਿਵੇਂ ਵੀ ਹੋਇਆ ਤੁਹਾਨੂੰ ਅਗਲੀ ਖਬਰ ਦੇ ਦਾਂਗੇ।
ਤੀਹ ਲਵਾਰਸ ਲਾਸ਼ਾਂ ਦੇ ਅੰਤਮ ਸੰਸਕਾਰ ਕਰਨ ਤੋਂ ਬਾਅਦ ਉਹਨਾਂ ਨੂੰ ਫੁੱਲਾਂ ਦੇ ਜਲ ਪ੍ਰਵਾਹ ਕੀਤਾ ਗਿਆ। ਹੁਣ ਤੱਕ ਸਮਾਜ ਸੇਵਾ ਸੁਸਾਇਟੀ ਵੱਲੋਂ ਲਗਭਗ ਪੌਣੇ ਚਾਰ ਸੌ ਦੇ ਕਰੀਬ ਹੁਣ ਤੱਕ ਫੁੱਲਾਂ ਨੂੰ ਜਲ ਪ੍ਰਵਾਹ ਕੀਤਾ ਜਾ ਚੁੱਕਿਆ ਹੈ। ਇਸ ਦੇ ਵਿੱਚ ਖਾਸ ਗੱਲ ਇਹ ਹੈ ਕਿ ਸਮਾਜ ਸੇਵਾ ਸੁਸਾਇਟੀ ਵੱਲੋਂ ਟਾਈਮ ਟਾਈਮ ਤੇ ਕਈ ਉਪਰਾਲੇ ਕੀਤੇ ਜਾਂਦੇ ਹਨ।
ਲਵਾਰਿਸ ਬੋਡੀਆਂ ਦੇ ਤੁਸੀਂ ਸੰਸਕਾਰ ਕਰਨ ਤੋਂ ਬਾਅਦ ਉਹਨਾਂ ਦੇ ਫੁੱਲ ਉਤਾਰਨ ਲਈ ਜਾਂਦੇ ਹੋ, ਕੀ ਕਹਿਣਾ ਚਾਹੋਗੇ? ਅੱਜ ਵੀ ਤੁਸੀਂ ਆਏ ਹੋ।
ਦੇਖੋ ਜੀ, ਜਿਹੜਾ ਅਸੀਂ ਸਮਾਜ ਸੇਵਾ ਸੋਸਾਇਟੀ ਰਜਿਸਟਰਡ ਮੋਗਾ ਜੰਗ ਵੈਲਫੇਅਰ ਕਲੱਬ ਸਾਨੂੰ ਪੈਸਿਆਂ ਦੀ ਸੇਵਾ ਦਿੰਦਾ, ਤੇ ਜਿਹੜਾ ਅਸੀਂ ਇਹ ਸਮਾਜ ਸੇਵਾ ਸੋਸਾਇਟੀ ਵੱਲੋਂ ਕਰਦੇ ਹਾਂ, ਗੁਰੂ ਸਾਹਿਬ ਦੀ ਕਿਰਪਾ ਨਾਲ ਹੁੰਦਾ। ਇਹ ਦੋ ਹਜ਼ਾਰ ਤੋਂ ਸਾਡੀ ਸੰਸਥਾ ਬਣੀ ਹੋਈ ਹੈ, ਉਦੋਂ ਤੋਂ ਅਸੀਂ ਲਵਾਰਸ ਡੈੱਡ ਬੋਡੀਆਂ ਦੇ ਸ਼ਿਸ਼ਕਾਰ ਕਰਦੇ ਹਾਂ। ਲਵਾਰਸ ਨਹੀਂ ਅਸੀਂ ਕਹਿ ਸਕਦੇ ਕਿਉਂਕਿ ਨਾਮਲੂਮ ਕਵਾਂਗੇ ਅਸੀਂ, ਕਿਉਂਕਿ ਜਦੋਂ ਇਹਨਾਂ ਦੇ ਸ਼ਿਸ਼ਕਾਰ ਕਰਨੇ ਹੋ ਜਾਂਦੇ ਸਾਡੇ ਆਪਦੇ ਹੀ ਹੋ ਜਾਂਦੇ ਆ ਇਹ, ਕਿਉਂਕਿ ਉਹਦੇ ਵਿੱਚ ਅਸੀਂ ਇਹਨਾਂ ਦੇ ਅਸਥੀਆਂ ਜਲ ਪ੍ਰਵਾਹ ਕਰਨ ਆਏ ਹਾਂ ਤੇ ਹਰ ਇੱਕ ਸਾਲ ਅਸੀਂ ਇਹਨਾਂ ਦਾ ਭੋਗ ਪਾਉਂਦੇ ਹਾਂ। ਤਕਰੀਬਨ ਅਸੀਂ ਦੋ ਹਜ਼ਾਰ ਤੋਂ ਤੇ ਲੱਗੇ ਸੀ ਚਾਰ ਤੋਂ, ਤਕਰੀਬਨ ਪੌਣੇ ਚਾਰ ਸੌ ਦੇ ਕਰੀਬ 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 ਇਹ ਹੋ ਗਈਆਂ, ਜਿਨ੍ਹਾਂ ਦੀਆਂ ਅਸੀਂ ਜਲ ਪ੍ਰਵਾਹ ਕਰਕੇ ਅਸਥੀਆਂ ਤੇ ਫੁੱਲ ਪਾ ਕੇ ਤੇ ਭੋਗ ਪਾਏ ਜਾ ਚੁੱਕੇ। ਹੁਣ ਇਹਨਾਂ ਦੇ ਅਗਲੇ ਮਹੀਨੇ ਦੇ ਕਰੀਬ ਅਸੀਂ ਇਹਨਾਂ ਦੇ ਭੋਗ ਪਾਵਾਂਗੇ, ਕਿਉਂਕਿ ਅਸਥੀਆਂ ਅਸੀਂ ਜਲ ਪ੍ਰਵਾਹ ਕਰਕੇ ਚੱਲੇ ਜਾਂ ਇਸ ਮਹੀਨੇ ਦੇ ਵਿੱਚ ਡੇਟ ਫਿਕਸ ਕਰਕੇ ਤੇ ਅਸੀਂ ਇਹਨਾਂ ਦੇ ਭੋਗ ਪਾਵਾਂਗੇ। ਕਿਉਂਕਿ ਉਹ ਭੋਗ ਪਾਉਣ ਦੇ ਸੰਬੰਧ 'ਚ ਅਸੀਂ ਮਤਲਬ ਸੰਗਤ ਨੂੰ ਅਪੀਲ ਵੀ ਕਰਨੀ ਚਾਹੁੰਦੇ ਹਾਂ ਕਿ ਜਦੋਂ ਕਿ ਇਹੋ ਜਿਹੀਆਂ ਸਮਾਜ ਸੇਵਾ ਜਥੇਬੰਦੀਆਂ ਕੰਮ ਕਰਦੀਆਂ ਜਾਂ ਸੁਸਾਇਟੀਆਂ ਕਰਦੀਆਂ, ਉਹ ਸੰਗਤ ਦੇ ਸਹਿਯੋਗ ਨਾਲ ਹੀ ਕੀਤੇ ਜਾਂਦੇ ਆ ਤੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸੇਵਾ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਆ। ਔਰ ਅਸੀਂ ਬੇਨਤੀ ਕਰਦੇ ਸੰਗਤ ਨੂੰ ਵੀ ਜਿੰਨੀ ਵੀ ਸੰਗਤ ਸਾਡੇ ਨਾਲ ਜੁੜੀ ਹੈ, ਸਾਡੇ ਨਾਲ ਸਹਿਯੋਗ ਜ਼ਰੂਰ ਕਰਿਆ ਕਰਨ, ਮਾਇਆ ਦਾ ਜਾਂ ਸੇਵਾ ਦਾ ਜੋ ਵੀ ਸਹਿਯੋਗ ਸਾਨੂੰ ਦੇਣਾ ਚਾਹਣ, ਉਹ ਸਾਡੇ ਨੰਬਰਾਂ 'ਤੇ ਸੰਪਰਕ ਕਰਕੇ ਸਾਨੂੰ ਸਹਿਯੋਗ ਦੇ ਸਕਦੇ ਆ। ਇੰਨੀਆਂ ਕੁ ਬੇਨਤੀਆਂ ਸਾਡੀਆਂ ਜ਼ਰੂਰ ਪ੍ਰਵਾਨ ਕਰੋ, ਕਿਉਂਕਿ ਜਿਹੜਾ ਅਸੀਂ ਇਹਨਾਂ ਦੇ ਕਾਰਜਾਂ ਨੂੰ ਨੇਪਰੇ ਚਾੜ੍ਹ ਸਕੀਏ।
ਸਮਾਜ ਸੇਵਾ ਸੋਸਾਇਟੀ ਹੋਰ ਵੀ ਕੋਈ ਉਪਰਾਲੇ ਕਰਦੀ ਜਾਂ ਇਕੱਲੇ ਲਵਾਰਿਸ ਦੇ ਸੰਸਕਾਰ ਹੀ ਕਰਦੀ ਹੈ ਜੀ?
ਨਹੀਂ ਜੀ, ਚਾਰ ਗੱਡੀਆਂ ਸਾਡੀਆਂ, ਅਸੀਂ ਰੋਡ ਐਕਸੀਡੈਂਟ ਕੇਸ ਵੀ ਚੱਕਦੇ ਹਾਂ, ਰੇਲਵੇ ਤੋਂ ਵੀ ਚੱਕਦੇ ਹਾਂ, ਔਰ ਜਿਹੜੇ ਜਨਰਲ ਮੈਡੀਕਲ ਚੈੱਕਅਪ ਕੈਂਪ ਵੀ ਲਾਉਣੇ ਆ ਅਸੀਂ, ਔਰ ਜਿਹੜੇ ਸਿਲਾਈ ਸੈਂਟਰ ਵੀ ਚਲਾਉਣੇ ਆ, ਜਾਂ ਜਿਹੜੇ ਵੀ ਸਾਡੇ ਇੱਕ ਸਮਾਜ ਦੇ ਟ੍ਰੈਫਿਕ ਕੈਂਪ ਵੀ ਲਾਉਣੇ ਆ, ਜੋ ਵੀ ਸਮਾਜ ਦਾ ਕੰਮ ਹੁੰਦਾ ਸਾਡਾ ਹਿੱਸੇ ਆਉਂਦਾ ਉਹਦੇ 'ਚ ਅਸੀਂ ਜਿਵੇਂ ਅੱਗੇ ਰਾਹਤ ਸਮੱਗਰੀ ਵੀ ਲੈ ਕੇ ਗਏ ਹਾਂ ਅਸੀਂ ਦੋ ਵਾਰ ਹੜ੍ਹ ਪੀੜਤਾਂ ਵਾਸਤੇ, ਜਿੰਨਾ ਵੀ ਮਤਲਬ ਸਾਡੇ ਤੋਂ ਹੁੰਦਾ ਸੇਵਾ ਦਾ ਕੰਮ ਜੋ ਸੰਗਤ ਸਾਨੂੰ ਹੁਕਮ ਲਾਉਂਦੀ ਹੈ, ਉਹਦਾ ਅਸੀਂ ਕਰਕੇ ਆਉਂਦੇ।
ਸੰਸਕਾਰ ਕਰਨ ਤੋਂ ਬਾਅਦ ਅਸਥੀਆਂ ਨੂੰ ਵਿਸਰਜਨ ਕਰਨ ਆਏ ਹੋ, ਕੀ ਕਹਿਣਾ ਚਾਹੋਗੇ ਤੁਸੀਂ?
ਪਹਿਲਾਂ ਤਾਂ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰਦੇ ਹਾਂ, ਜੋ ਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਮੈਂਬਰਾਂ ਨੂੰ ਇਹ ਸੇਵਾ ਬਖਸ਼ੀ ਹੈ ਸਤਿਗੁਰ ਨੇ, ਉਹਦਾ ਅਸੀਂ ਦੇਣ ਕਦੇ ਵੀ ਨਹੀਂ ਦੇ ਸਕਦੇ। ਜਿੱਥੇ ਗੱਲ ਕਰਦੇ ਹਾਂ ਲਵਾਰਸ ਡੈੱਡ ਬੋਡੀਆਂ ਦੀ, ਜੋ ਕਿ ਲਵਾਰਸ ਡੈੱਡ ਬੋਡੀਆਂ ਸਾਨੂੰ ਇੱਕ ਸਾਲ ਦੇ ਵਿੱਚ ਤੀਹ ਲਵਾਰਸ ਡੈੱਡ ਬੋਡੀਆਂ ਮਿਲੀਆਂ ਸੀਗੀਆਂ, ਜਿਨ੍ਹਾਂ ਦੇ ਕਿ ਅੰਤਿਮ ਸੰਸਕਾਰ ਕਰਨ ਤੋਂ ਉਪਰੰਤ ਉਹਨਾਂ ਦੀਆਂ ਡੈੱਡ ਬੋਡੀਆਂ ਅੱਜ ਫਰੀਦਕੋਟ ਵਿਖੇ ਇੱਥੇ ਨਹਿਰਾਂ ਤੇ ਪਹੁੰਚੇ ਹਾਂ, ਕਿਉਂਕਿ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਹਮੇਸ਼ਾ ਹੀ ਓਟ ਆਸਰਾ ਲੈ ਕੇ ਚੱਲੀਦਾ, ਜਿੱਥੇ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਉਹਨਾਂ ਦੇ ਤੇ ਯੰਗ ਮੈਨ ਫੋਰਸ ਕਲੱਬ ਦੇ ਸਹਿਯੋਗ ਦੇ ਨਾਲ ਜਿਹੜੀਆਂ ਕਿ ਅਸੀਂ ਤੀਹ ਲਵਾਰਸ ਡੈੱਡ ਬੋਡੀਆਂ ਦੇ ਜੋ ਸੰਸਕਾਰ ਕੀਤੇ ਸੀ ਗੰਧ ਰੋਡ ਸ਼ਮਸ਼ਾਨ ਘਾਟ ਦੇ ਵਿੱਚ, ਅੱਜ ਉਹ ਅਸਥੀਆਂ ਇੱਥੇ ਫਰੀਦਕੋਟ ਵਿਖੇ ਜਲ ਪ੍ਰਵਾਹ ਕਰਨ ਵਾਸਤੇ ਆਏ ਹਾਂ। ਤੇ ਉਸ ਤੋਂ ਉਪਰੰਤ ਜਿਹੜਾ ਕਿ ਇਹ ਇਹਨਾਂ ਦੇ ਭੋਗ ਆ ਜਿਹੜੇ ਅੱਗੇ ਡੇਟ ਫਿਕਸ ਕਰਕੇ ਅਗਲੇ ਮਹੀਨੇ ਜਾਂ ਇਸੇ ਮਹੀਨੇ ਵੀ ਇਹਨਾਂ ਦੇ ਭੋਗ ਪਾਏ ਜਾਣਗੇ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਜਿਹੜੀਆਂ ਵਿਛੜੀਆਂ ਰੂਹਾਂ ਵਾਂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਜਿੱਥੇ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ, ਕਿਉਂਕਿ ਜਿਹੜੇ ਕਿ ਮੈਂਬਰ ਇੱਕ ਮਾਲਾ ਦੀ ਤਰ੍ਹਾਂ ਪਰੋਏ ਹੋਏ ਆ, ਇੱਕ ਨੂੰ ਆਵਾਜ਼ ਮਾਰੀ ਦੀ ਤੇ ਸਾਰੇ ਹੀ ਇਕੱਤਰ ਹੁੰਦੇ ਆ, ਜਿਸ ਦੇ ਵਿੱਚ ਕਿ ਇਹ ਲਵਾਰਸ ਡੈੱਡ ਬੋਡੀਆਂ ਨਹਿਰਾਂ ਵਾਲੀਆਂ, ਰੋਡ ਐਕਸੀਡੈਂਟ ਤੇ ਰੇਲਵੇ ਵਾਲੀਆਂ, ਕਿਉਂਕਿ ਇਹ ਸਾਰੀਆਂ ਜਿਹੜੀਆਂ ਹੈਗੀਆਂ ਮੋਗੇ ਦੇ ਕਰੀਬ ਪੰਦਰਾਂ ਵੀਹ ਕਿਲੋਮੀਟਰ ਦੇ ਏਰੀਏ ਵਿੱਚ ਇਹਨਾਂ ਦੀ ਸਾਂਭ ਸੰਭਾਲ ਹੁੰਦੀ ਆ, ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਵੱਲੋਂ ਕੀਤੀ ਜਾਂਦੀ ਆ, ਤੇ ਜਿਨ੍ਹਾਂ ਦੀਆਂ ਅਸਥੀਆਂ ਇੱਥੇ ਜਲ ਅੱਜ ਪ੍ਰਵਾਹ ਕੀਤੀਆਂ ਗਈਆਂ, ਉਹ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਨੂੰ ਸਾਰਿਆਂ ਨੂੰ ਸੇਵਾ ਕਰਨ ਦਾ ਬਲ ਬਖਸ਼ਣ।
ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੰਦੋਲਨ ਜਾਰੀ ਹੈ। ਹੁਣ ਹੋਰ ਕਿਸਾਨ ਜਥੇਬੰਦੀਆਂ ਨੇ ਵੀ ਰੋਸ ਪ੍ਰਦਰਸ਼ਨ ਕਰਕੇ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰ ਦਿੱਤੀ ਹੈ ਅਤੇ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਪੰਜਾਬ ਵਿੱਚ ਦੋ ਦਿਨਾਂ ਤੋਂ ਪ੍ਰੈਸ ਕਾਨਫਰੰਸ ਕਰਕੇ ਕਿਸਾਨਾਂ ਦੇ ਹੱਕ ਵਿੱਚ ਭੁਗਤਣ ਦੇ ਹੁਕਮ ਦਿੱਤੇ ਹਨ ਅਤੇ ਪੂਰਾ ਟੋਲ ਪਲਾਜ਼ਾ ਖੋਲ੍ਹਣ ਅਤੇ ਭਾਜਪਾ ਦੇ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ, ਕੇਵਲ ਢਿੱਲੋਂ ਦੇ ਘਰਾਂ ਦੇ ਘਿਰਾਓ ਕਰਨ ਦੀ ਵੀ ਗੱਲ ਕਹੀ ਹੈ।
ਪਿਛਲੀ ਪੰਦਰਾਂ ਤਰੀਕ ਨੂੰ ਅਸੀਂ ਰੇਲਾਂ ਦਾ ਚੱਕਾ ਜਾਮ ਕੀਤਾ ਸੀ। ਭਾਵੇਂ ਅੱਜ ਭਾਜਪਾ ਦੇ ਵੱਡੇ ਲੀਡਰਾਂ ਦੇ ਬਾਰ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬੈਠੀ ਆ ਤੇ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕੀਤੇ ਆ, ਉਹ ਸਿਰਫ ਜਿਹੜੇ ਸਾਡੇ ਸੰਘਰਸ਼ੀ ਯੋਧੇ ਪੰਜਾਬ ਦੇ ਬਾਰਡਰਾਂ ਤੇ ਡੱਕ ਲਏ ਗਏ ਆ, ਇੱਕ ਪੀਸਫੁਲੀ ਅੰਦੋਲਨ ਕਰਨ ਜਾ ਰਿਆਂ ਨੂੰ, ਉਹਨਾਂ ਦੀ ਹਮਾਇਤ ਦੇ ਵਿੱਚ ਤੇ ਮੋਦੀ ਹਕੂਮਤ ਦੀ ਬਰਖਲਾਫ ਜਿਹੜੇ ਇਹ ਧਰਨਾ ਪ੍ਰਦਰਸ਼ਨ ਹੋ ਰਹੇ ਜੀ।
ਕਿੰਨੇ ਦਿਨ ਦਾ ਜਿਹੜਾ ਟੋਲ ਪਲਾਜ਼ਾ?
ਇਹ ਹੈ ਦਿਨਪੁਰ ਰਾਤ ਦਾ ਧਰਨਾ ਜੀ। ਇਹ ਦੋ ਦਿਨ ਦਾ ਐਲਾਨ ਕੀਤਾ ਹੋਇਆ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਤੇ ਇਹ ਹੁਣ ਅੱਜ ਸ਼ਾਮ ਦੀ ਮੀਟਿੰਗ ਤੋਂ ਬਾਅਦ ਤੇ ਕੱਲ੍ਹ ਨੂੰ ਜਿਹੜਾ ਭਾਰਤ ਪੱਧਰ ਦਾ ਸੰਯੁਕਤ ਕਿਸਾਨ ਮੋਰਚਾ, ਉਹਦੀ ਮੀਟਿੰਗ ਤੋਂ ਬਾਅਦ ਜਿਹੜਾ ਨਵਾਂ ਐਲਾਨ ਹੋਊਗਾ, ਉਸੇ ਤਰ੍ਹਾਂ ਅਸੀਂ ਲਾਗੂ ਕਰਾਂਗੇ ਜੀ।
ਟੂਲ ਫ੍ਰੀ ਟੂਲ ਫ੍ਰੀ ਕਰਨ ਦੇ ਨਾਲ ਨਾਲ ਕੋਈ ਹੋਰ ਵੀ ਐਕਸ਼ਨ ਲਿੱਤਿਆ ਜਾ ਰਿਹਾ ਤੁਹਾਡੇ?
ਐਕਸ਼ਨ ਦੇਖੋ ਜੀ, ਜਿਹੜੇ ਭਾਜਪਾ ਦੇ ਤਿੰਨ ਵੱਡੇ ਲੀਡਰ, ਜਿਵੇਂ ਇਹਨਾਂ ਦਾ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਤੇ ਕੇਵਲ ਢਿੱਲੋਂ ਜਿਹੜਾ ਬਰਨਾਲੇ ਦਾ, ਇਹ ਤਿੰਨ ਵੱਡੇ ਜਿਹੜੇ ਭਾਜਪਾ ਦੇ ਲੀਡਰ ਆ, ਉਹਨਾਂ ਦੇ ਘਰਾਂ ਦੇ ਮੂਹਰੇ ਸਾਡੀ ਜਥੇਬੰਦੀ ਦੋ ਦਿਨ ਲਈ ਧਰਨਾ ਦਿਨਪੁਰ ਰਾਤ ਦਾ ਲਾਊਗਾ ਤੇ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕੀਤੇ ਪਹਿਲਾਂ ਵਾਲੀ ਤਰਜ਼ ਤੇ, ਕਿਉਂਕਿ ਜਿਹੜੀ ਮੋਦੀ ਦੀ ਧੌਣ ਦਾ ਕਿੱਲਾ ਕਾਇਮ ਕਰਨ ਵਾਲੇ ਲੋਕ ਆ, ਉਹ ਕੋਆਪਰੇਟਿਵ ਘਰਾਣੇ ਆ, ਤੇ ਜਿਹੜੇ ਕੋਆਪਰੇਟਿਵ ਘਰਾਣੇ ਆ ਉਹਨਾਂ ਦੀਆਂ ਇਹ ਵੱਡੇ ਵੱਡੇ ਜਿਹੜੇ ਆਪਾਂ ਟੋਲ ਪਲਾਜ਼ੇ ਆ, ਵੱਡੇ ਵੱਡੇ ਸ਼ਾਪਿੰਗ ਮਾਲ ਆ, ਇਹਨਾਂ ਦੀ ਫੰਡਿੰਗ ਨਾਲ ਹੀ ਇਹ ਸਰਕਾਰ ਲੋਕਾਂ ਨੂੰ, ਆਮ ਲੋਕਾਂ ਨੂੰ ਕੁਛ ਨਹੀਂ ਸਮਝਦੀ। ਇਸ ਕਰਕੇ ਜਿਹੜੀ ਸਾਡੀ ਰਣਨੀਤੀ ਆ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹਦੀ ਜਦੋਂ ਆਪਾਂ ਸੱਟ ਇੱਥੇ ਮਾਰਦੇ ਆ ਤਾਂ ਇਹ ਜਾ ਕੇ ਸੱਟ ਮੋਦੀ ਸਰਕਾਰ ਦੇ ਵੱਜਦੀ ਆ, ਇਹੀ ਰਣਨੀਤੀ ਮੁਤਾਬਕ ਅਸੀਂ ਟੋਲ ਪਲਾਜ਼ੇ ਫ੍ਰੀ ਕੀਤੇ ਜੀ।
ਸ਼੍ਰੀ ਮੁਕਤਸਰ ਸਾਹਿਬ ਦੇ ਸਰਕਾਰੀ ਪ੍ਰਾਇਮਰੀ ਸਕੂਲ ਦਸ਼ਮੇਸ਼ ਨਗਰ ਦੇ ਮੁੱਖ ਅਧਿਆਪਕ ਚਮਨ ਲਾਲ ਤੇ ਉਸਦੇ ਸਕੂਲੀ ਦੀ ਅਧਿਆਪਕਾ ਨੇ ਉਸਦੇ ਭਰਾ ਤੇ ਪੁੱਤਰ ਨਾਲ ਮਿਲ ਕੇ ਬੇਰਹਿਮੀ ਨਾਲ ਹਮਲਾ ਕਰ ਦਿੱਤਾ ਸੀ। ਇਸ ਮਾਮਲੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਬੀਤੇ ਦਿਨ ਤੋਂ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਮੁੱਖ ਅਧਿਆਪਕਾ ਦਾ ਚੌਵੀ ਘੰਟੇ ਬਾਅਦ ਵੀ ਪੁਲਿਸ ਨੇ ਇਸ ਮਾਮਲੇ ਵਿੱਚ ਕੋਈ ਵੀ ਮਾਮਲਾ ਦਰਜ ਨਹੀਂ ਕੀਤਾ ਤੇ ਨਾ ਹੀ ਕੋਈ ਕਾਰਵਾਈ ਕੀਤੀ ਗਈ, ਜਿਸ ਦੇ ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਖੜੇ ਹੁੰਦੇ ਹਨ।
ਮੈਂ ਮੈਂ ਚਮਨ ਲਾਲ।
ਸਰ, ਹਸਪੀਟਲ ਪਏ ਹੋ, ਕੀ ਗੱਲ ਹੋ ਗਈ?
ਮੇਰੇ ਜੀ ਸਕੂਲ ਡਿਊਟੀ ਦੌਰਾਨ ਸੱਟਾਂ ਵੱਜੀਆਂ।
ਕਿਹਨੇ ਮਾਰੀਆਂ ਜੀ?
ਮੈਂ ਚਮਨ ਲਾਲ ਹੈੱਡ ਟੀਚਰ ਸਕੂਲ ਸੀ ਜੀ। ਸਾਡੇ ਸਕੂਲ ਦੇ ਇੱਕ ਅਧਿਆਪਕ ਮੈਡਮ ਕਿਰਨਜੀਤ ਕੌਰ, ਉਹਨਾਂ ਦੇ ਭਰਾ, ਜਿਨ੍ਹਾਂ ਦਾ ਨਾਮ ਨਿਰਮਲ ਸਿੰਘ ਦੱਸਿਆ ਜਾਂਦਾ, ਉਹਨਾਂ ਦਾ ਬੇਟਾ ਜਿਹਦਾ ਨਾਮ ਉਦੇ ਕ ਉਦੇ ਸਿੰਘ ਹੈ ਜੀ, ਉਹਨਾਂ ਨੇ ਸਕੂਲ ਸਮੇਂ ਦੌਰਾਨ ਮੇਰੇ 'ਤੇ ਆ ਕੇ ਜਾਨਲੇਵਾ ਹਮਲਾ ਕੀਤਾ ਜੀ।
ਕਿਸ ਚੀਜ਼ ਨਾਲ?
ਮੈਨੂੰ ਮੈਨੂੰ ਪਹਿਲਾਂ ਗਾਲਾਂ ਕੱਢੀਆਂ, ਫਿਰ ਮੈਨੂੰ ਲੱਤਾਂ ਘਸਾਨਾਂ ਮੁੱਕਿਆਂ ਨਾਲ ਥੱਲੇ ਡੇਗ ਕੇ ਕੁੱਟਿਆ ਜੀ। ਮੈਡਮ ਨੇ ਕਹਿ ਕਹਿ ਕੇ ਮੈਨੂੰ ਕੁਟਾਇਆ ਔਰ ਮੈਡਮ ਨੇ ਵੀ ਮੇਰੇ ਮਾਰੀਆਂ ਜੀ। ਉਹਨਾਂ ਦੇ ਭਰਾ ਨੇ ਇੱਟ ਚੱਕ ਕੇ ਮੇਰੇ ਇੱਟ ਮਾਰਨ ਲੱਗੇ, ਪਰ ਗਲੀ ਦੇ ਆਮ ਲੋਕਾਂ ਨੇ ਉਹਨਾਂ ਤੋਂ ਇੱਟ ਖੋਹ ਕੇ ਮੇਰੀ ਜਾਨ ਬਚਾਈ।
ਪਰਚਾ ਦਰਜ ਹੋਇਆ ਜੀ ਹੁਣ ਤੱਕ?
ਨਹੀਂ ਜੀ, ਪੁਲਿਸ ਆਪਣੀ ਸਟੇਟਮੈਂਟ ਤਾਂ ਲੈ ਗਈ ਜੀ, ਪਰ ਪੁਲਿਸ ਵੱਲੋਂ ਅਜੇ ਕੋਈ ਕਾਰਵਾਈ ਨਹੀਂ ਹੋਈ ਜੀ।
ਕੀ ਮ- ਕੀ ਮੰਗ ਕਰਦੇ ਹੋ ਜੀ?
ਮੈਂ ਮੰਗ ਕਰਦਾ ਕਿ ਮੈਨੂੰ ਸਕੂਲ ਦਾ ਯੋਗ ਪ੍ਰਬੰਧ ਚਲਾਉਣ ਬਦਲੇ ਇਹ ਸਜ਼ਾ ਮਿਲੀ ਆ। ਮੈਂ ਮੰਗ ਕਰਦਾ ਕਿ ਦੋਸ਼ੀਆਂ ਖਿਲਾਫ ਪਰਚਾ ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਮੈਨੂੰ ਨਿਆਂ ਦਵਾਇਆ ਜਾਵੇ ਜੀ।
ਪੰਚਕੂਲਾ ਦੇ ਏਸੀਪੀ ਕ੍ਰਾਈਮ ਅਰਵਿੰਦ ਕੰਬੋਜ ਨੇ ਪ੍ਰੈਸ ਕਾਨਫਰੰਸ ਰਾਹੀਂ ਕਤਲ ਦੀ ਗੁੱਥੀ ਸੁਲਝਾ ਲੈਣ ਕੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਆਖੀ। ਏਸੀਪੀ ਕ੍ਰਾਈਮ ਅਰਵਿੰਦ ਕੰਬੋਜ ਨੇ ਦੱਸਿਆ, ਕ੍ਰਾਈਮ ਬ੍ਰਾਂਚ ਸੈਕਟਰ ਉੱਨੀ ਚੰਡੀਗੜ੍ਹ ਦੇ ਇੰਸਪੈਕਟਰ ਮਹਿੰਦਰ ਸਿੰਘ ਟਾਂਡਾ ਦੀ ਅਗਵਾਈ ਹੇਠ ਉਹਨਾਂ ਦੀ ਟੀਮ ਨੇ ਕਤਲ ਦੀ ਗੁੱਥੀ ਨੂੰ ਸੁਲਝਾ ਕੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਫੜੇ ਗਏ ਮੁਲਜ਼ਮਾਂ ਦੀ ਪਹਿਚਾਣ ਪ੍ਰਮੋਦ ਪੁੱਤਰ ਸ਼- ਪ੍ਰਭਾਸ ਵਾਸੀ ਖੜਕ ਮੰਗੌਲੀ ਜ਼ਿਲ੍ਹਾ ਪੰਚਕੂਲਾ ਤੇ ਅਭਿਸ਼ੇਕ ਉਰਫ ਅਭੀ ਪੁੱਤਰ ਸੁਨੀਲ ਕੁਮਾਰ ਵਾਸੀ ਖੜਕ ਮੰਗੌਲੀ ਜ਼ਿਲ੍ਹਾ ਪੰਚਕੂਲਾ ਵਜੋਂ ਹੋਈ ਹੈ।
I T park sector बाईस में एक महिला की डेड बॉडी है, तो वहाँ मौके पे पहुँचे थे, तो फिर हमने उसको पहले आइडेंटिफाई कराया। उसके बाद हमारी क्राइम ब्रांच उन्नीस की टीम ने कल रात को दो आरोपियों को चंडीगढ़ के पास से गिरफ्तार किया है। बाकी आज इनको कोर्ट में पेश करेंगे और रिमांड लेंगे।
सर, मर्डर का कारण क्या बताया जा रहा है सर?
अभी तक जो हमारे को पता लगा, इनका कोई आपस में किसी बात को लेके, फैमिली की बात को लेकर झगड़ा हुआ था। बाकी अभी आगे इसकी इन्वेस्टिगेशन हम करेंगे।
सर, क्या कोई नशे से कनेक्शन भी है इन लोगों का?
अभी इसमें जो एक प्रमोद नाम का आरोपी है, इसका पहले एक क्रिमिनल हिस्ट्री में बताया जा रहा है कि इसका कोई पहले मुकदमा दर्ज है। बाकी आगे प्रॉपर डिटेल लेंगे, इनका क्या है बैकग्राउंड, कैसे काम करते हैं।
ये का, कहाँ के रहने वाले थे, कहाँ कहाँ से?
ये खड़क मंगोली के रहने वाले हैं जी प्रमोद।
इनके नाम क्या है? ठीक।
एक का नाम अभी है, एक का नाम प्रमोद है।
तो ये क्या काम करते थे?
ये एक तो सैलून पे काम करता है अभी, और ये
Driving, auto driving.
Auto driving करता है प्रमोद।
क्या अ, पहले इनका भी कोई क्रिमिनल रिकॉर्ड रहा सर?
अभी तक इसका अभी का कोई हमारे को क्रिमिनल बैकग्राउंड नहीं मिला है। बाकी दौरान इन्वेस्टिगेशन हम इसका दोनों का रिकॉर्ड चेक
क्या जो लड़की अ, जो मृतक लड़की है, क्या उसका भी कोई बैकग्राउंड कोई नशे को लेकर है कुछ?
नहीं, अभी कोई ऐसी हमारे पास अनऑफिशियली, मतलब ऐसी कोई ऑफिशियली कोई हमारे पास ऐसी बात सामने नहीं आई।
सर, महिला के घर में कौन कौन है जी?
महिला में इसके एक तो हस्बैंड है, उस बच्चे हैं इसके।
सर, वो अपने पति से भी अलग रह रही थी कुछ समय से।
अभी ये कुछ बीच बीच में कभी अलग रहते थे, कभी इकट्ठे रह जाते थे, बीच बीच में चली जाती थी।
तो
तो सर, इनसे अब रिमांड में रिकवर क्या करेंगे हम?
रिमांड में एक तो जो वेपन यूज हुआ है, जिससे इन्होंने मतलब सिर पे वार किए हैं, एक तो वो हमने रिकवर करना है।
हम्म ठीक है।
बाकी और इन्वेस्टिगेशन में जो जो चीज़ें आएंगी, एक, एक जो गाड़ी है, जो व्हीकल यूज हुआ है, एक व्हीकल हमने रिकवर करना है।
साधन एक कार।
सर, इन दोनों से मारा किसने था, प्रमोद ने या अभिषेक ने?
दोनों ने मिलकर।
दोनों ने मिलके पहले मारा, फिर गला घोटा।
जी। जी जी।
ਕੇਂਦਰ ਸਰਕਾਰ ਜੇਕਰ ਸ਼ੰਭੂ ਬਾਰਡਰ ਤੇ ਖੜੇ ਕਿਸਾਨਾਂ ਉੱਤੇ ਸਾਊਂਡ ਕੈਨਨ ਇਸਤੇਮਾਲ ਕਰਦੀ ਹੈ ਤਾਂ ਬਹੁਤ ਹੀ ਮੰਦਭਾਗੀ ਗੱਲ ਹੋਵੇਗੀ। ਇਸ ਦਾ ਖਮਿਆਜਾ ਕੇਂਦਰ ਸਰਕਾਰ ਨੂੰ ਭੁਗਤਣਾ ਪਵੇਗਾ। ਇਹਨਾਂ ਗੱਲਾਂ ਦਾ ਪ੍ਰਗਟਾਵਾ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਅੱਜ ਕੀਤਾ।
ਦੇਖੋ, ਕਿਸਾਨਾਂ ਦਾ ਐਜੀਟੇਸ਼ਨ ਚੱਲ ਰਿਹਾ, ਤਕਰੀਬਨ ਛੇ ਦਿਨ ਹੋ ਗਏ ਆ। ਗੱਲਬਾਤ 'ਚ ਕੀ ਹੋਣਾ, ਕੀ ਨਹੀਂ ਹੋਣਾ, ਪਰ ਜਿਹੜੀ ਸਭ ਤੋਂ ਫਿਕਰ ਵਾਲੀ ਗੱਲ ਆ, ਜੋ ਮੇਰੀ ਗੱਲਾਂ ਕਿਸਾਨਾਂ ਨਾਲ ਹੋਈਆਂ, ਕੁਝ ਪੁਲਿਸ ਆਫੀਸਰ ਨਾਲ ਹੋਈਆਂ, ਰਿਟਾਇਰਡ ਫੌਜੀਆਂ ਨਾਲ ਹੋਈਆਂ, ਇਹ ਬਹੁਤ ਹੀ ਵੱਡੀ ਗਲਤੀ ਹੋਊਗੀ ਜੇ ਆ ਜਿਹੜੀ ਐਲ ਆਰ ਏ ਡੀ ਆ, ਜਿਹੜੀ ਲੌਂਗ ਰੇਂਜ ਡਿਵਾਈਸ ਆ, ਜਿਹੜਾ ਸਾਊਂਡ ਕੈਨਨ ਕੈਨਨ ਇਹਨੂੰ ਕਹਿੰਦੇ ਆ, ਇਹ ਜੇ ਤੁਸੀਂ ਇਹਨੂੰ ਯੂਜ਼ ਕੀਤਾ, ਮੈਂ ਸੈਂਟਰ ਗਵਰਨਮੈਂਟ ਨੂੰ ਕਹਿਣਾ ਚਾਹੁੰਦਾ, ਮੈਂ ਇਹ ਪੈਰਾਮਿਲਟਰੀ ਫੋਰਸਿਸ ਨੂੰ ਕਹਿਣਾ ਚਾਹੁੰਦਾ, ਇਹ ਬਿਲਕੁਲ ਵੀ ਇਹ ਇਹੋ ਜਿਹੀ ਗੁਸਤਾਖੀ ਨਾ ਕਰ ਲਿਓ, ਇਹਦੇ ਬੜੇ ਵੱਡੇ ਨਤੀਜੇ ਭੁਗਤਣੇ ਪੈਣਗੇ ਤੁਹਾਨੂੰ। ਇਸ ਕਰਕੇ ਇਹ ਡਿਵਾਈਸ ਤੁਸੀਂ ਜਿੱਥੇ ਮਰਜ਼ੀ ਇਹਨੂੰ ਯੂਜ਼ ਕਰੋ, ਪਾਕਿਸਤਾਨ ਨਾ ਕਰੋ, ਕਿਤੇ ਵੀ ਕਰੋ, ਪਰ ਤੁਸੀਂ ਆਪਣਿਆਂ ਤੇ ਕਿਵੇਂ ਯੂਜ਼ ਕਰ ਲਓਗੇ? ਸਾਨੂੰ ਕੋਈ ਵੱਡਾ ਕਦਮ ਲੈਣਾ ਪਊਗਾ। ਇਹ ਕੋਈ ਡਰਾਉਣ ਵਾਲੀ ਗੱਲ ਨਹੀਂ ਗੀ। ਮੈਂ ਅਮਨ ਚ ਸ਼ਾਂਤੀ ਵਾਲੇ ਅਸੀਂ ਲੋਕ ਹਾਂ, ਪਰ ਜੇ ਤੁਸੀਂ ਇਹ ਸਾਡੇ ਕਿਸਾਨਾਂ ਤੇ ਯੂਜ਼ ਕਰੋਗੇ ਤਾਂ ਇਹ ਬਹੁਤ ਵੱਡੀ ਗੱਲ ਤੇ ਬਹੁਤ ਵੱਡੀ ਗੁਨਾਹ ਤੇ ਬਹੁਤ ਵੱਡੀ ਗੁਸਤਾਖੀ ਮੰਨੀ ਜਾਊਗੀ ਤੁਹਾਡੀ। ਧੰਨਵਾਦ।
ਪੰਚਕੂਲਾ ਦੇ ਏਸੀਪੀ ਕ੍ਰਾਈਮ ਅਰਵਿੰਦ ਕੰਬੋਜ ਨੇ ਪ੍ਰੈਸ ਕਾਨਫਰੰਸ ਕਰਕੇ ਤੇਰਾਂ ਦੋ ਦੋ ਹਜ਼ਾਰ ਚੌਵੀ ਨੂੰ ਵਾਪਰੀ ਖੋਹ ਦੀ ਘਟਨਾ ਦਾ ਖੁਲਾਸਾ ਕੀਤਾ। ਜਾਣਕਾਰੀ ਦਿੰਦੇ ਹੋਏ ਏਸੀਪੀ ਕ੍ਰਾਈਮ ਨੇ ਦੱਸਿਆ ਕਿ ਤੇਰਾਂ ਦੋ ਦੋ ਹਜ਼ਾਰ ਚੌਵੀ ਨੂੰ ਪੁਲਿਸ ਲਾਈਨ ਦੇ ਸਾਹਮਣੇ ਇੱਕ ਸਨੈਚਿੰਗ ਦੀ ਘਟਨਾ ਵਾਪਰੀ ਸੀ, ਜਿਸ ਵਿੱਚ ਤਿੰਨ ਅਣਪਛਾਤੇ ਵਿਅਕਤੀ ਅਠਾਰਾਂ ਹਜ਼ਾਰ ਰੁਪਏ ਦੀ ਨਕਦੀ, ਮੋਬਾਈਲ, ਕਾਰ ਦੀਆਂ ਚਾਬੀਆਂ ਤੇ ਬੈਂਕ ਦੇ ਹੋਰ ਦਸਤਾਵੇਜ਼ ਅਤੇ ਕਾਰਡ ਖੋਹ ਕੇ ਲੈ ਗਏ ਸਨ। ਵਾਹਨ ਜਿਸ ਵਿੱਚ ਦੋ ਕ੍ਰਾਈਮ ਯੂਨਿਟ ਸੈਕਟਰ ਛੱਬੀ ਅਤੇ ਸੈਕਟਰ ਉੱਨੀ ਨੇ ਸਾਂਝੀ ਕਾਰਵਾਈ ਕਰਦੇ ਹੋਏ ਸਨੈਚਰਾਂ ਨੂੰ ਗ੍ਰਿਫਤਾਰ ਕਰ ਲਿਆ।
करना है आपने बताएं क्या वारदात रही?
दिनांक तेरह तारीख को रात को पौने दस के करीब एक कुलदीप नाम का व्यक्ति चंडीगढ़ से आ रहा था, तो उसको यहाँ सेक्टर पच्चीस में पुलिस लाइन के नज़दीक तीन व्यक्तियों ने गाड़ी रोककर उसका बैग छीनकर गन पॉइंट पर लेकर गए थे। तो उसमें हमारी क्राइम ब्रांच छब्बीस की और उन्नीस की टीम ने ज्वाइंट ऑपरेशन के तहत दो व्यक्तियों को गिरफ्तार किया है, जिनको हमने दो दिन के पुलिस रिमांड पर लिया था और हमने उनसे कुछ पैसे की रिकवरी और गाड़ी की रिकवरी की है।
इनके नाम क्या है?
एक का नाम है हरमीत सिंह और एक है रविंद्र।
सर, ये हरमीत की एज कितनी है?
Twenty four.
Sir, इन्होंने कितनी पढ़ाई की हुई है दोनों ने?
एक टेंथ है, एक नाइन्थ है।
कुछ काम भी करते हैं सर?
एक ये कैफ़े पे काम करता है इसका और एक ये टेलर का काम करता है।
इससे पहले भी कोई क्राइम इनका बैकग्राउंड रहा है?
अभी तक कोई इनकी हिस्ट्री नहीं मिली है।
सर, ये हरमीत और दूसरा कौन है?
अभी इसमें एक रविंद्र।
इनसे रिकवरी क्या क्या हुई है?
रिकवरी एक से अभी जो कैश की रिकवरी है, कैश अठारह हज़ार रुपये कैश छीन के ले गए थे ये। एक से पाँच हज़ार की रिकवरी है, एक की साढ़े चार हज़ार की रिकवरी है। एक जिस गाड़ी में ये वारदात करने आए थे, एक गाड़ी हमने रिकवर की है इनसे।
तो ये इनको।
और अभी इसमें एक तीसरा व्यक्ति है, अभी वो फरार चल रहा है, उसका हमारे को थोड़ा सा क्रिमिनल बैकग्राउंड मिला है, अभी हम उस, उसकी तलाश जारी है।
ਲੋਕ ਨਿਰਮਾਣ ਵਿਭਾਗ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਡੇਹਲੋਂ ਚੌਂਕ ਵਿਖੇ ਡੇਹਲੋਂ ਬਾਈਪਾਸ ਸਮੇਤ ਲੁਧਿਆਣਾ ਮਲੇਰਕੋਟਲਾ ਸੰਗਰੂਰ ਰੋਡ ਤੇ ਪੁਨਰ ਨਿਰਮਾਣ ਕਾਰਜਾਂ ਦਾ ਨੀਂਹ ਪੱਥਰ ਰੱਖਿਆ ਗਿਆ, ਜਿਸ ਦੇ ਕਰੀਬ ਸੰਤਾਲੀ ਪੁਆਇੰਟ ਅਠਾਰਾਂ ਕਰੋੜ ਰੁਪਏ ਦੀ ਲਾਗਤ ਆਵੇਗੀ। ਲੁਧਿਆਣਾ ਜ਼ਿਲ੍ਹੇ ਦੇ ਅਧਿਕਾਰ ਖੇਤਰ ਵਿੱਚ ਆਉਂਦੇ ਪੱਚੀ ਕਿਲੋਮੀਟਰ ਲੰਬੇ ਇਸ ਮਾਰਗ ਦਾ ਕੰਮ ਅਗਲੇ ਨੌਂ ਮਹੀਨਿਆਂ ਵਿੱਚ ਮੁਕੰਮਲ ਕਰ ਲਿਆ ਜਾਵੇਗਾ। ਸੜਕ ਦੇ ਪੁਨਰ ਨਿਰਮਾਣ ਲਈ ਜ਼ਿੰਮੇਵਾਰੀ ਕੰਪਨੀ ਅਗਲੇ ਪੰਜ ਸਾਲਾਂ ਤੱਕ ਸੜਕ ਦੀ ਸਾਂਭ ਸੰਭਾਲ ਲਈ ਯਕੀਨੀ ਬਣਾਏਗੀ।
ਹਾਂਜੀ ਮੰਤਰੀ ਸਾਹਿਬ, ਅੱਜ ਦੇ ਇਸ ਉਦਘਾਟਨ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਇਹ ਜਿਹੜੀ ਅੱਜ ਉਦਘਾਟਨ ਕੀਤਾ ਰੋਡ ਦਾ, ਇਹ ਲੁਧਿਆਣਾ ਤੋਂ ਮਲੇਰਕੋਟਲਾ, ਮਲੇਰਕੋਟਲਾ ਤੋਂ ਸੰਗਰੂਰ, ਕੁੱਲ ਲਗਭਗ ਸਾਰੀ ਜਿਹੜੀ ਲੰਬਾਈ ਹੈ ਇਹਦੀ ਬਹੱਤਰ ਕਿਲੋਮੀਟਰ ਦੇ ਕਰੀਬ ਆ। ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਪਹਿਲਾਂ ਇਹ ਰੋਡ ਜਿਹੜੀ ਆ ਉਹ ਬਣੀ ਸੀਗੀ ਐਂਡ ਇਹਦੇ ਤੇ ਟੋਲ ਸੀਗਾ, ਬੀਓਟੀ ਰੋਡ ਸੀਗੀ। ਨੌਵੇਂ ਮਹੀਨੇ ਸਤੰਬਰ ਦੋ ਹਜ਼ਾਰ ਬਾਈ ਦੇ ਵਿੱਚ ਇਹਨੂੰ ਟੋਲ ਫ੍ਰੀ ਜਿਹੜਾ ਆ ਉਹ ਕਰ ਦਿੱਤਾ ਗਿਆ ਸੀ, ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇੱਕ ਸੁਪਨਾ ਸੀਗਾ ਕਿ ਅਸੀਂ ਪੰਜਾਬ ਦੀਆਂ ਸੜਕਾਂ ਨੂੰ ਟੋਲ ਫ੍ਰੀ ਕਰਨਾ। ਸੋ ਉਹਦੇ ਵਿੱਚ ਤੇਰਾਂ ਟੋਲ ਫ੍ਰੀ ਸੜਕਾਂ ਕੀਤੀਆਂ ਗਈਆਂ ਨੇ ਹੁਣ ਤੱਕ। ਉਹਦੇ ਵਿੱਚ ਇਹ ਵੀ ਰੋਡ ਜਿਹੜੀ ਆ ਟੋਲ ਫ੍ਰੀ ਕੀਤੀ ਗਈ ਸੀਗੀ। ਐਂਡ ਇਹਦਾ ਰਿਪੇਅਰ ਦਾ ਕੰਮ ਜਿਹੜਾ ਨਾ ਉਹ ਡਿਊ ਸੀਗਾ, ਸੋਲਾਂ ਤੋਂ ਲੈ ਕੇ ਇੱਕੀ ਦੇ ਵਿੱਚ ਆਲਮੋਸਟ ਜਿਹੜਾ ਹੋਣਾ ਚਾਹੀਦਾ ਸੀਗਾ, ਪਰ ਨਹੀਂ ਹੋਇਆ। ਉਸ ਵੇਲੇ ਕੋਈ ਬਾਹਲੇ ਧਿਆਨ ਜਿਹੜੇ ਆ ਉਹ ਨਹੀਂ ਦਿੱਤੇ ਗਏ। ਸੋ ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਜੀਵਨ ਸਿੰਘ ਜੀ ਸੱਪੋਵਾਲ ਸਾਹਿਬ, ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਕਿ ਅਸੀਂ ਮਤਲਬ ਇਸ ਰੋਡ ਨੂੰ, ਕਿਉਂਕਿ ਕਾਫੀ ਇੰਪੋਰਟੈਂਟ ਰੋਡ ਆ ਇਹ, ਤੇ ਇਹਨੂੰ ਸਟਰੈਂਥਨ ਕਰਨਾ ਹੈ, ਬਣਾਉਣਾ ਹੈ। ਸੋ ਇਹਨਾਂ ਦੇ ਯਤਨਾਂ ਸਦਕਾ ਇਹ ਰੋਡ ਜਿਹੜੀ ਆ ਅੱਜ ਅਸੀਂ ਇਹਦਾ ਉਦਘਾਟਨ ਕੀਤਾ। ਇਹ ਜਿਹੜੀ ਪੱਚੀ ਕਿਲੋਮੀਟਰ ਆ ਇਹ ਇਸ ਲੁਧਿਆਣਾ ਦੇ ਵਿੱਚ ਪੈਂਦੀ ਹੈ। ਇਸ ਤੋਂ ਅੱਗੇ ਮਲੇਰਕੋਟਲਾ ਐਂਡ ਸੰਗਰੂਰ ਪੱਚੀ ਕੁ ਕਿਲੋਮੀਟਰ ਜਿਹੜੀ ਆ ਉਹ ਇੱਧਰ ਸਟ੍ਰੈਚ ਜਿਹੜਾ ਇਸ ਪਾਸੇ ਆ। ਔਰ ਇਹਨੂੰ ਅਸੀਂ ਸੰਤਾਲੀ ਕਰੋੜ ਰੁਪਇਆ ਇੱਧਰ ਤੇ ਕੁੱਲ ਇਹਦਾ ਇੱਕ ਸੌ ਤੇ ਪੰਜ ਕਰੋੜ ਰੁਪਇਆ ਜਿਹੜਾ ਆ ਇਹਦੇ ਉੱਤੇ ਖਰਚ ਹੋਣਾ ਆ। ਸੋ ਮਾਨ ਸਾਹਿਬ ਨੇ ਮਨਜ਼ੂਰੀ ਦਿੱਤੀ ਇਸ ਸੜਕ ਦੀ, ਕਿਉਂਕਿ ਸਾਡਾ ਵੈਸੇ ਵੀ ਜਿਹੜੀਆਂ ਅਸੀਂ ਵੀ ਜਿਹੜੀਆਂ ਵੀ ਸੜਕਾਂ ਟੋਲ ਫ੍ਰੀ ਕੀਤੀਆਂ ਨੇ, ਹੁਣ ਜ਼ਿੰਮੇਵਾਰੀ ਜਿਹੜੀ ਆ ਉਹਦੀ ਪੰਜਾਬ ਸਰਕਾਰ ਦੀ, ਕਿ ਉਹਨਾਂ ਨੂੰ ਇਹ ਨਹੀਂ ਆ ਕਿ ਅਸੀਂ ਸੜਕਾਂ ਟੋਲ ਫ੍ਰੀ ਕੀਤੀਆਂ ਨੇ ਤੇ ਹੁਣ ਉਹਨਾਂ ਤੇ ਖੱਡੇ ਰਹਿਣ ਦੇਵਾਂਗੇ ਜਾਂ ਹੁਣ ਉਹਨਾਂ ਨੂੰ ਬਣਾਵਾਂਗੇ ਨਹੀਂ। ਸੋ ਜਿਸ ਤਰ੍ਹਾਂ ਜਿੰਨੀਆਂ ਵੀ ਸੜਕਾਂ ਅਸੀਂ ਟੋਲ ਫ੍ਰੀ ਕੀਤੀਆਂ ਨੇ, ਸਾਰੀਆਂ ਨੂੰ ਮਜ਼ਬੂਤੀ ਦੇ ਨਾਲ ਬਣਾਵਾਂਗੇ। ਔਰ ਇਸ ਸੜਕ ਦੇ ਉੱਤੇ ਖਾਸ ਤੌਰ ਤੇ ਅਸੀਂ ਪੰਜ ਸਾਲ ਦੀ ਮੇਨਟੇਨੈਂਸ ਜਿਹੜੀ ਆ ਉਹ ਵੀ ਕੰਟਰੈਕਟਰ ਨੂੰ ਦਿੱਤੀ ਹੈ ਕਿ ਜੇ ਪੰਜ ਸਾਲ ਇਸ ਸੜਕ, ਵੈਸੇ ਵੀ ਜਨਰਲੀ ਜਿਹੜੀ ਹੁੰਦੀ ਆ ਲਾਈਫ ਇੱਕ ਰੋਡ ਦੀ ਪੰਜ ਸਾਲ ਹੀ ਹੁੰਦੀ ਆ, ਔਰ ਪੰਜ ਸਾਲ ਦੇ ਵਿੱਚ ਜੇ ਕੋਈ ਕੋਈ ਇਹਦੇ ਤੇ ਡਿਫੈਕਟ ਪੈਂਦਾ ਜਾਂ ਕੋਈ ਸੜਕ ਟੁੱਟਦੀ ਆ ਜਾਂ ਟੋਏ ਪੈਂਦੇ ਨੇ, ਤੇ ਪੰਜ ਸਾਲ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਕੰਟਰੈਕਟਰ ਦੀ ਹੋਏਗੀ। ਇਹਦੇ ਨਾਲ ਇਹ ਫਾਇਦਾ ਹੁੰਦਾ ਹੈ ਕਿ ਜਿਹੜਾ ਕੰਟਰੈਕਟਰ ਜਿਹਨੂੰ ਵੀ ਕੰਮ ਮਿਲਦਾ, ਉਹ ਪਹਿਲਾਂ ਹੀ ਕੰਮ ਮਜ਼ਬੂਤੀ ਨਾਲ ਕਰਦਾ, ਮੈਂ ਮਜ਼ਬੂਤੀ ਨਾਲ, ਇਮਾਨਦਾਰੀ ਨਾਲ ਕਰਦਾ, ਕਿਉਂਕਿ ਉਹਨੂੰ ਪਤਾ ਹੈ ਕਿ ਜੇਕਰ ਇਹ ਸੜਕ ਦੇ ਉੱਤੇ ਕੋਈ ਮੁਸ਼ਕਲ ਆਈ ਤੇ ਪੰਜ ਸਾਲ ਦੀ ਜ਼ਿੰਮੇਵਾਰੀ ਜਿਹੜੀ ਆ ਉਹਦੀ ਰਹੂਗੀ।
ਬੀਤੀ ਦੇਰ ਰਾਤ ਸੈਕਟਰ ਅਠੱਤਰ ਉਨਾਸੀ ਦੇ ਲਾਈਟ ਪੁਆਇੰਟ ਤੇ ਦੋ ਐਕਸ ਯੂ ਵੀ ਗੱਡੀਆਂ ਵੇਖੀਆਂ ਗਈਆਂ। ਗੱਡੀਆਂ ਵਿਚਕਾਰ ਜ਼ਬਰਦਸਤ ਟੱਕਰ ਹੋਈ ਸੀ। ਇਸ ਹਾਦਸੇ ਵਿੱਚ ਇਨੋਵਾ ਚਾਲਕ ਮੁਹੰਮਦ ਅਸਲਮ, ਕਾਰ ਡੀਲਰ ਵਾਸੀ ਜੰਮੂ ਕਸ਼ਮੀਰ ਦੀ ਮੌਕੇ ਤੇ ਮੌਤ ਹੋ ਗਈ ਸੀ, ਜਦਕਿ ਸਕਾਰਪੀਓ ਵਿੱਚ ਸਵਾਰ ਡੀਏਵੀ ਕਾਲਜ ਚੰਡੀਗੜ੍ਹ ਸੈਕਟਰ ਦਸ ਦੀ ਵਿਦਿਆਰਥਣ ਆਰੀਆ ਸ਼ਰਮਾ ਇੱਕੀ ਦੀ ਇਲਾਜ ਦੌਰਾਨ ਮੌਤ ਹੋ ਗਈ ਸੀ। ਹਸਪਤਾਲ ਵਿੱਚ ਇਸ ਹਾਦਸੇ ਵਿੱਚ ਸਕਾਰਪੀਓ ਚਾਲਕ ਅਰਜੁਨ ਵੀ ਜ਼ਖਮੀ ਹੋ ਗਿਆ ਸੀ। ਤਫਤੀਸ਼ ਦੇ ਆਧਾਰ ਤੇ ਥਾਣਾ ਸੋਹਾਣਾ ਪੁਲਿਸ ਨੇ ਸਕਾਰਪੀਓ ਚਾਲਕ ਅਰਜੁਨ ਖਿਲਾਫ ਅਪਰਾਧਿਕ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ। ਜ਼ਿਲ੍ਹਾ ਮੁਕਤਸਰ ਸਾਹਿਬ ਤੋਂ lawrence bishnoi ਗੈਂਗ ਦੇ ਨਾਮ ਦੇ ਇੱਕ ਵਿਅਕਤੀ ਤੋਂ ਤੀਹ ਲੱਖ ਰੁਪਏ ਦੀ ਫਿਰੌਤੀ ਮੰਗਣ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਵਿੱਚੋਂ ਇੱਕ ਰੇਲਵੇ ਮੁਲਾਜ਼ਮ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਕਰਦੇ ਹੋਏ ਮਨਪ੍ਰੀਤ ਸਿੰਘ ਢਿੱਲੋਂ ਨੇ ਇਸ ਦੀ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਮੁਕਤਸਰ ਸਾਹਿਬ ਪੁਲਿਸ ਨੇ lawrence bishnoi ਗੈਂਗ ਦੇ ਨਾਮ ਤੇ ਤੀਹ ਲੱਖ ਰੁਪਏ ਦੀ ਫਿਰੌਤੀ ਮੰਗਣ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਵਿੱਚੋਂ ਇੱਕ ਰੇਲਵੇ ਮੁਲਾਜ਼ਮ ਹੈ, ਜਦਕਿ ਇੱਕ ਵਿਅਕਤੀ ਉਸ ਦੀ ਦੁਕਾਨ ਦਾ ਮੁਲਾਜ਼ਮ, ਜਿਸ ਤੋਂ ਫਿਰੌਤੀ ਮੰਗੀ ਸੀ ਉਹ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਸੀ।
ਸੋਲਾਂ ਦੋ ਚੌਵੀ ਨੂੰ ਮੁਕਤਸਰ ਸਾਹਿਬ ਦੇ ਇੱਕ ਵਪਾਰੀ ਨੂੰ ਫਿਰੌਤੀ ਲਈ ਕਾਲ ਆਉਂਦੀ ਹੈ, ਜੋ ਕਿ ਕਾਲ ਕਰਨ ਵਾਲਾ ਵਿਅਕਤੀ ਆਪਣੇ ਆਪ ਨੂੰ lawrence bishnoi ਗੈਂਗ ਦਾ ਮੈਂਬਰ ਦੱਸਦਾ ਹੈ ਤੇ ਤੀਹ ਲੱਖ ਰੁਪਏ ਦੀ ਇਹਨਾਂ ਤੋਂ ਮੰਗ ਕਰਦਾ ਹੈ। ਤੇ ਸਾਡੀ ਸੀ ਆਈ ਏ ਟੀਮ ਇਸ ਤੇ ਵਰਕ ਕਰਦੀ ਹੈ। ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਕੇ ਅਸੀਂ ਬੜੀ ਜਲਦੀ ਇਹ ਬੰਦਿਆਂ ਨੂੰ ਕਾਬੂ ਕੀਤਾ। ਜਿਹੜੇ ਦੋਸ਼ੀ ਨੇ ਉਹਨਾਂ 'ਚ ਸੁਖਦੀਪ ਸਿੰਘ ਸੁੱਖੀ, ਇਹ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਤੇ ਹਾਲ ਵਾਸੀ ਬਠਿੰਡਾ ਸੀ। ਇਹ ਇਹਨਾਂ ਦੀ ਸ਼ਾਪ ਤੇ ਹੀ ਇੰਪਲੋਇਡ ਸੀਗਾ, ਇਹ ਉਹਨਾਂ ਦੇ ਕੰਮ ਸ਼ਾਪ ਤੇ ਹੀ ਕਰਦਾ ਸੀ। ਤੇ ਇਹਦਾ ਸਾਥੀ ਮਹਿੰਦਰ ਸਿੰਘ, ਜੋ ਕਿ ਹਨੂੰਮਾਨਗੜ੍ਹ ਤੋਂ ਹੈ, ਉਹ ਬਿਜਲੀ ਡਿਪਾਰਟਮੈਂਟ ਰੇਲਵੇ ਦੇ 'ਚ ਨੌਕਰ ਸੀਗਾ ਤੇ ਰੇਲਵੇ ਕਾਲੋਨੀ ਬਠਿੰਡਾ ਦਾ ਵਾਸੀ ਸੀਗਾ। ਇਹਨਾਂ ਕੋਲੋਂ ਜਿਹੜਾ ਫਿਰੌਤੀ 'ਚ ਵਰਤਿਆ ਗਿਆ ਫੋਨ ਹੈ ਉਹ ਬਰਾਮਦ ਹੋਇਆ ਤੇ ਸਿਮ ਕਾਰਡ ਜਿਹੜਾ ਯੂਜ਼ ਕੀਤਾ ਉਹ ਬਰਾਮਦ ਹੋਇਆ, ਪਲੱਸ ਤਿੰਨ ਐਂਡਰੋਇਡ ਫੋਨ ਹੋਰ ਮਿਲੇ ਨੇ ਤੇ ਇੱਕ ਮੋਟਰਸਾਈ ਮੋਟਰਸਾਈਕਲ ਬੁਲਟ ਜਿਹੜਾ ਇਹਨਾਂ ਨੇ ਯੂਜ਼ ਕੀਤਾ ਹੈ।
ਆਪਣਾ ਆਉਣ ਜਾਣ ਲਈ।
ਦੋਸਤੋ, ਇਸ ਅੱਜ ਦੀਆਂ ਖਬਰਾਂ, ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।